ਕੌਡੀ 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 ਕੌਡੀ।
ਦੁੱਲਾ ਇਕਬਾਲ ਬਾਈ ਆਓ ਸਿਰੇ ਦੀ ਰੇਡ ਪਾ ਰਿਹਾ ਹੈ। ਇਧਰ ਸ਼ੀਲੂ ਦੇ ਜੱਫਿਆਂ ਦੇ ਉੱਤੇ ਮਾਇਆ ਲੱਗੀ ਹੋਈ ਹੈ। ਹੁਣ ਦੇਖਾਂਗੇ ਕੀ ਫੈਸਲੇ ਹੋਣਗੇ। ਅਮਨ ਦੁੱਗਾ ਵਾਲਾ ਨਾਲ ਦੇਖੀਏ ਵੀ ਮੱਦੂ, ਪਰ ਇਧਰ ਪਾਲਾ ਹੋ ਗਿਆ ਮੋਰੇ।
ਉਹ ਟੱਕਰ ਹੋ ਗਈ, ਟੱਕਰ ਹੋ ਗਈ, ਟੱਕਰ ਬੱਗਿਆ।
ਦੁੱਲਾ ਪਾਲਾ ਜੋੜੀ ਵੱਡੀ, ਬੱਲੇ ਬੱਲੇ ਕਬੱਡੀ ਕਬੱਡੀ ਕਬੱਡੀ।
ਵਾਹ ਚਾਚਾ ਸੰਭਲ ਜਰਾ, ਬ੍ਰੇਕਾਂ ਨਹੀਂ ਲੱਗਣੀਆਂ ਹੁਣ।
ਔਖਾ ਹੈ। ਬੱਗੇ ਪਿੰਡੀਏ ਦੀ ਗੱਲ ਕੀਤੀ ਹੈ। ਆ ਸੱਤਰ ਪਰਸੈਂਟ ਜਾਫੀ ਗੱਲ ਕਰਦੇ ਦੁੱਲੇ ਦੀ। ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ, ਯਾਦ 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 ਕੋਟਲੀ ਵਾਲਾ ਆ ਖੁੱਚ ਕਰਨੀ ਬੜੀ ਔਖੀ ਲਾਉਣੀ ਕਬੱਡੀ ਵਿੱਚ ਟਾਕ ਮਿੱਤਰੋ। ਆ ਮਿਹਨਤ ਨਾਲ ਸਭ ਲੱਗਦੇ ਖਾ ਕੇ ਖੁਰਾਕ ਕਬੱਡੀ।
ਆਓ ਕਬੱਡੀ ਖੇਡ ਮੈਦਾਨ ਦੇ ਅੰਦਰ ਪਾਲਾ ਦਿੱਤਾ ਲੈਂਦੇ ਪੰਜਾਬ ਦਾ ਕਹਿੰਦੇ ਕੰਬੋ ਖੇਡ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਾ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਦੇਖਦੇ ਆ ਬੱਗਿਆਂ ਵਾਲਾ ਬੱਗਿਆਂ ਵਾਲਾ ਦੁੱਲਾ ਤੇ ਸ਼ੀਲੂ, ਪੈ ਗਈਆਂ ਰੀਲਾਂ ਪੈ ਗਈਆਂ ਰੀਲਾਂ ਆਹ ਕਬੱਡੀ ਦੀਆਂ ਇੰਸਟਾਗ੍ਰਾਮ।
ਦੇਖਾਂਗੇ ਵੀ ਬੰਦੂਕ ਦੇ ਵਿੱਚੋਂ ਜਿਵੇਂ ਗੋਲੀ ਨਿਕਲਦੀ ਹੈ। ਇਸ ਸਮੇਂ ਦੇਖਾਂਗੇ ਪਾਈ ਹੋਈ ਰੇਡ ਤੇ ਬਿਲਾਲ ਹਸਨ ਗਿੱਲ ਕਰਦਾ ਹੋਇਆ ਦੋ ਹੱਥ। ਇਸ ਸਮੇਂ ਅੰਬਾ ਤੇ ਬਿਲਾਲ ਚੱਲਦਾ ਹੋਇਆ ਜ਼ੋਰ ਵਿੱਚ ਪਰਖੇ ਜਾ ਰਹੇ ਨੇ ਜ਼ੋਰ ਜਵਾਨਾਂ ਦੇ। ਆਏ ਹਾਏ ਆਏ ਹਾਏ, ਆ ਨੰਬਰ।
ਅੰਬੇ ਦੀ ਛਾਲ ਵੱਜੀ ਬੱਗਿਆ ਤੇ ਤਾੜੀ ਆਪ ਮੁਹਾਰੇ ਵੱਜ ਗਈ, ਢੋਲ ਤੇ ਡਗਾ ਲੱਗਦਾ।
ਲਈ ਬੜਾ ਖਾਸ ਦਿਨ ਹੋਵੇਗਾ। ਆਓ ਸਾਹਮਣੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ। ਆਓ ਜਲਾਲਪੁਰੀਆ ਪਾਲਾ ਖੇਡ ਮੈਦਾਨ ਦੇ ਅੰਦਰ। ਜਲਾਲਪੁਰੀਆ ਪਾਲਾ ਅੜੀਏ ਮੜਿਆਂ ਦਾ ਝਾਫਾ ਏ, ਜਿਹੜਾ ਜਿਹਦੇ ਪਿੱਛੇ ਪੈ ਜੇ ਉਹਦੇ ਚਾੜ੍ਹਦਾ ਕਟਾਪਾ ਏ। ਆਓ ਜਲਾਲਪੁਰੀਆ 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 ਬਲਾਲ ਜਲਾਲਪੁਰੀਆ ਜਾਦੂਗਰ ਜਲਾਲਪੁਰੀਆ ਜਾਦੂਗਰ ਜਲਾਲਪੁਰੀਆ ਖਿੱਚ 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 ਖਿੱਚ।
ਏ ਕਬੱਡੀ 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 ਕਬੱਡੀ। ਹਾ ਕਮਾਲ ਹੋ ਗਿਆ ਵੀ ਤੇਰਾ ਇੱਕੋ ਲੱਖ ਵਰਗਾ ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਆ ਤੇਰੇ ਫਿਰ ਕੇ ਤੁਰ ਫਿਰ ਕੇ ਆਪੋ ਆਪਣੀ ਜ਼ਿੰਮੇਵਾਰੀ ਅਦਾ ਕਰਨਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਅਸੀਂ ਬੱਲੀਏ ਸ਼ਿਕਾਗੋ ਕੱਪ ਕਰਾਉਣਾ।
ਪਾਣੀ ਵਾਂਗੂ ਪੈਸਾ ਦੁੱਲੇ ਬੱਗੇ ਤੇ ਆ ਲਾਉਣਾ। ਇਹ ਨਿਊਜ਼ੀਲੈਂਡ ਵਾਲੇ ਨੇ ਮੇਲੇ ਕਰਵਾਏ ਆ, ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ ਪੈਸਾ ਭਰਾਇਆ ਕਹਿੰਦੇ ਪਾਣੀ ਵਾਂਗ। ਆਓ ਬੱਗਿਆਂ ਵਾਲਾ ਦੁੱਲਾ, ਪੰਮੇ ਗਾਂਧਰੇ ਦਾ ਚੇਲਾ, ਬੱਲੇ ਬੱਲੇ।
ਕਬੱਡੀ ਭੂਰੀ ਸ਼ਾਨਾ ਦਾ ਪ੍ਰੋਫੈਸਰ ਮੱਖਣ ਸਿੰਘ ਨੇ ਬੋਲ ਬੋਲੇ, ਪਰ ਉਧਰਲੇ ਪਾਸੇ ਇਹ ਜਾਬਰ ਅਲੀ ਕੰਬੋ ਦਾ ਭਰਾ ਵੀ ਹੈ, ਉਹਦਾ ਸ਼ਾਗਿਰਦ ਵੀ ਹੈ ਅਲੀ ਜ਼ਫਰ ਕੰਬੋ। ਹੁਣ ਕੋਸ਼ਿਸ਼ ਕਰਦਾ ਟੱਕਰਨ ਦੀ, ਆ ਫੜਿਆ ਗੁੱਟ, ਵੱਜੀ ਕੈਂਚੀ, ਹੱਥ ਵਿਸ਼ਵਾਸ ਦੇ ਨਾਲ ਬੱਲੇ ਬੱਲੇ ਕਬੱਡੀ ਕਬੱਡੀ ਕਬੱਡੀ।
ਆਓ ਕਬੱਡੀ, ਇਹ ਕਹਿੰਦੇ ਛੰਨਾ ਵਾਲੇ
ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਕਦਮ ਅੱਗੇ ਵਧ ਗਿਆ, ਫਿਰ ਜਾ ਕੇ ਝੁਕ ਗਿਆ ਨੌਜਵਾਨ। ਉਹ ਪਈ ਹੋਈ ਕਬੱਡੀ, ਝੁਕਿਆ ਇਸ ਕਰਕੇ ਨਹੀਂ ਵੀਨ ਮੰਨ ਗਿਆ, ਝੁਕਿਆ ਇਸ ਕਰਕੇ ਹੈ ਕਿਉਂਕਿ ਲੱਤੀ ਨਾ ਲੱਗ ਜੇ। ਆਹ ਦੇਖਿਆ ਜਲਾਲਪੁਰੀਆ ਪਾਲਾ ਜਫਾ ਲਾ ਗਿਆ। ਜੇ ਸਵਾਦ ਆਇਆ ਨਿਊਜ਼ੀਲੈਂਡ ਵਾਲਾ ਇੱਕ ਵਾਰੀ
ਬਣਿਆ ਤਾਂ ਮੇਰੇ ਭਰਾ ਦਾ ਬਹੁਤ ਵੱਡਾ ਯੋਗਦਾਨ ਹੈ। ਪੱਟੂ ਸਾਡਾ ਵੀਰ ਹੈ। ਆਓ ਦੇਖਾਂਗੇ ਜਿਹੜੇ ਬਰਨਾਲੇ ਵਾਲਾ ਕਬੱਡੀ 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 ਕਰਦਾ ਹੋਇਆ ਨਫੀਸ ਗੁੱਜਰ ਖੇਡ ਮੈਦਾਨ ਦੇ ਅੰਦਰ ਕਰੂ ਮੁਕਾਬਲਾ ਪੂਰੀ ਛੰਨਾ ਵਾਲਾ ਛੰਨਾ ਵਾਲਾ ਛੰਨਾ ਵਾਲਾ।
ਇਹ ਨਫੀਸ ਗੁੱਜਰ, ਨਫੀਸ ਗੁੱਜਰ ਦੇਖ ਲੈ ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ। ਇਹ ਨਫੀਸ ਕੋਸ਼ਿਸ਼ ਕਰਦਾ ਸਾਡਾ ਕਰਨ ਦੀ, ਆ ਮੰਨਿਆ ਪਰਮੰਨਿਆ ਜਾਫੀ ਖੇਡ ਕਬੱਡੀ ਦਾ। ਆ ਜੀਤੇ ਵਤਨੀ ਦੇਖਦਾ ਵੀ ਆ ਬੱਲੇ ਬੱਲੇ।
ਤਾੜੀ। ਉਹ ਦੇਖੇ ਕੋ ਟੀਮ ਲਈ ਖੇਡੇ ਟੋਰਾਂਟੋ ਦੇ ਵਿੱਚ, ਪਰ ਅੱਜ ਵੱਖੋ ਵੱਖਰੀਆਂ ਟੀਮਾਂ ਦੇ ਲਈ ਕੋਟਲੀ ਵਾਲਾ ਯਾਦ ਸੇਵਕਾ
ਆਏ
ਹਾਏ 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 ਹਾਏ, ਯਾਦ ਕੋਟਲੀ ਗਾਜਰਾਂ ਵਾਲਾ ਬੱਲੇ ਬੱਲੇ ਕਰਾਉਂਦਾ ਹੋਇਆ ਨਕੋਦਰ ਦਾ ਏਰੀਆ। ਬੱਲੇ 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 ਕਬੱਡੀ।
ਓ ਸਿਰਾ ਲੱਗ ਗਿਆ ਸਿਰਾ।
ਆਓ ਦੇਖੀਏ ਲੋਕ ਨਜ਼ਾਰਾ ਲੈ ਗਏ।
ਆਹ ਦੇਖੋ ਪਈ ਹੋਈ ਕਬੱਡੀ, ਆਹ ਦੇਖੋ ਪਈ ਹੋਈ ਕਬੱਡੀ, ਪੈਂਦੀ ਆ ਕਬੱਡੀ ਯਾਰ ਚੜ ਚੜ ਕੇ, ਦੇਖਦਾ ਜਮਾਨਾ ਸਾਰਾ ਖੜ ਖੜ ਕੇ। ਬਲਾਲ ਤੇ ਪਾਲੇ ਦੀ ਟੱਕਰ, ਬਲਾਲ ਤੇ ਪਾਲੇ ਦੀ ਟੱਕਰ, ਤੇ ਵੀ ਸੋਸ਼ਲ ਮੀਡੀਆ ਦੀ ਚੀਕ ਆ ਚੀਕ।
ਪਾਲਾ ਤੇ ਆਏ ਹਾਏ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।